ਜਾ ਕੇ ਪੁੱਛਦੀ ਆਂ ਕਿ ਨਰਮੇ ਦਾ ਕਹਿ ਕੇ ਮੁੜਿਆ ਹੀ ਦੀਂਦੀ ਤਾਂ ਹੈ ਨਹੀਂ। ਨੀ ਭੈਣੇ ਪ੍ਰੀਤੋ,
ਹਾਂ ਨੀ ਭੈਣੇ,
ਉਹ ਬੈਠੀ ਆ। ਨੀ
ਆ ਜਾ ਆ ਜਾ ਨੰਗਿਆ।
ਪਤਾ ਨਹੀਂ ਕਤਾ ਭੈੜੀ ਵੀ ਬਾਹਲੀ ਐ, ਸੂਮਣੀ ਮਾੜੀ ਨੀਤ ਵਾਲੀ ਨੀਚ ਤੀਵੀਂ ਆ, ਕੀ ਇਹਦੇ ਮੂੰਹ ਲੱਗਣਾ ਗਾ। ਦੇਖਦੀ ਆ ਜਾ ਕੇ ਕੀ ਕਰਦੀ ਹੋਊਗੀ। ਇੱਕ ਤਾਂ ਗਰੀਬੀ ਪਿੱਛੇ ਪਤਾ ਨਹੀਂ ਕਿਹਦੀਆਂ ਕਿਹਦੀਆਂ ਮਿੰਨਤਾਂ ਕੱਢਣੀਆਂ ਪੈਂਦੀਆਂ ਨਗੀਆਂ। ਕੰਨ ਖਾ ਲੇ, ਨਰਮਾ ਚੁੱਕਿਆ ਨਰਮਾ ਚੁੱਕਿਆ, ਚਾਹ ਦੀ ਘੁੱਟ ਦੇ ਕੇ ਨਹੀਂ ਬਚਦੀ ਕੰਜੂਸ ਤੀਵੀਂ। ਚੱਲ ਜਾਂਦੀ ਆ। ਨੀ ਭੈਣ ਪ੍ਰੀਤੋ।
ਹਾਂ ਨੀ ਭੈਣੇ, ਆ ਗਈ। ਇੰਨਾ ਲੇਟ ਆਈ ਆ, ਕਿਹੜੇ ਵੇਲੇ ਤੈਨੂੰ ਕਹਿ ਕੇ ਆਈ ਸੀ ਵੀ ਨਰਮਾ ਚੁਗਣ ਆ ਜੀ।
ਨੀ ਇੰਨਾ ਲੇਟ ਕੀ? ਤੂੰ ਤਾਂ ਐਡੀ ਕੰਜੂਸਣ ਵਾਲਾ, ਬਹਿ ਜਾ ਖੜ ਜਾ ਵੀ ਨਹੀਂ ਕਹਿੰਦੀ ਵੀ ਬਹਿ ਜਾ ਖੜ ਜਾ।
ਨਹੀਂ ਜੇ ਤੈਨੂੰ ਬਹਿ ਜਾ ਕਹਿਤਾ, ਤੂੰ ਇੱਥੇ ਗੱਲਾਂ ਮਾਰਨ ਲੱਗ ਜਾਏਂਗੀ, ਨਰਮਾ ਤੂੰ ਚੁਗਣਾ ਨਹੀਂ ਫੇਰ।
ਨੀ ਭੈਣੇ, ਤੁਸੀਂ ਤਾਂ ਕੰਮ ਦਾ ਲਾਲਚ ਨਾ ਬਾਹਲ ਹੋ।
ਹੁਣ ਤੂੰ ਆਪ ਹੀ ਬਹਿ ਗਈ, ਮੈਂ ਤਾਂ ਕਿਹਾ ਵੀ ਨਹੀਂ ਸੀ ਤੈਨੂੰ।
ਨੀ ਬੈਠੇ ਬਿਨਾਂ ਗੱਲ ਵੀ ਕਿਵੇਂ ਕਰੂੰਗੀ ਭੈਣੇ? ਮੇਰੀ ਗੱਲ ਸੁਣ ਲੈ, ਉਹ ਮੇਰਾ ਸਿਉਨੇ ਵਰਗਾ ਜਵਾਕ ਆ, ਮੈਂ ਤਾਂ ਤੇਰੇ ਕੋਲੇ ਛੱਡ ਕੇ ਜਾਊਂਗੀ।
ਹਾਂ।
ਉਹ ਤਾਂ ਸਾਰਾ ਦਿਨ ਕਹਿੰਦੀ ਰਹਿੰਦੀ ਆ ਤੇਰੀ ਮੈਂ ਸਹੇਲੀ ਆ, ਮੈਂ ਤੇਰੀ ਸਹੇਲੀ ਆ। ਭੈਣੇ, ਤੁਸੀਂ ਲੋੜ ਲੂੜ ਤੇ ਕੋਈ ਸਹੇਲੀਆਂ ਨਹੀਂ ਬਣਦੀਆਂ ਗੀਆਂ।
ਕੋਈ ਨਹੀਂ ਕੋਈ ਨਹੀਂ, ਜਵਾਕ ਜਾਂ ਤਾਂ ਉੱਥੇ ਅੰਦਰ ਪਾ ਜਾ ਮੇਰੇ ਕੋਲੇ ਤੇ ਜਾ ਕੇ ਗਰਮ ਦੇ ਨਰਮਾ ਚੁਗ ਲੈ, ਠੀਕ ਆ?
ਨੀ ਚੰਗਾ ਭੈਣੇ। ਲੈ ਕੀ ਕਰੀ ਜਾਂਦੇ, ਚੁਗਲੀਆਂ ਕਰਨ ਲੱਗ ਜਾ, ਮਿੰਟ 'ਚ ਬਿਠਾ ਲੂ। ਨੀ ਭੈਣ, ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐ ਕਹਿੰਦੀ, ਤੇਰੇ ਕੋਲੇ ਮੈਂ ਜਵਾਕ ਛੱਡ ਕੇ ਜਾਂਦੀ ਆ ਤੇ ਜਵਾਕ ਮੇਰਾ ਸਾਂਭ ਲਈ ਕੋਈ, ਉਹਨੂੰ ਚੁੰਗਣੀ ਨਾ ਦੁੱਧ ਚਾਹ ਪਿਆ ਦੀ।
ਕੀ ਆ? ਦੁੱਧ ਦਾ ਤੇ ਮੈਂ ਕਿੱਥੋਂ ਪਿਆ ਦੂੰ? ਦੁੱਧ ਤਾਂ ਇੰਨੇ ਮਹਿੰਗੇ ਭਾਅ ਦਾ ਗਾ, ਤੂੰ ਆਪਦੇ ਪਿਆ ਦੀ, ਕੋਈ ਨਹੀਂ ਤੇ ਜਾ ਜਾ ਕੇ।
ਨੀ ਮਹਿੰਗੇ ਭਾਅ ਦਾ ਇੰਨੀਆਂ ਮੈਸਾਂ ਗਾਈਆਂ ਬੰਨ ਰੱਖੀਆਂ ਨੰਗੀਆਂ, ਫੇਰ ਆਖੋ ਐ ਕਹਿ ਦਿੰਦੀ ਹੈਗੀ। ਹੋਰ ਫਿਰ ਜਿੰਨਾ ਘਰ ਵੱਡਾ ਓਨੇ ਕੰਜੂਸ। ਆਖੇਂਗੇ
ਤੈਨੂੰ ਦਿਹਾੜੀ ਵੀ ਤਾਂ ਦਿੰਨੇ ਆਗੇ ਅਸੀਂ। ਜਾਂ ਵਗ ਜਾ ਨਰਮਾ ਚੁਗ ਲੈ, ਚਾਹ ਤੇਰੀ ਮੇਰੀ ਦਊ।
ਨੀ ਭੈਣੇ, ਦਿਹਾੜੀ ਤਾਂ ਦਿੰਨੇ ਹੋ, ਆਖਣ ਨੂੰ ਕੀ ਆਖਣ, ਜਿੰਨੇ ਤੁਸੀਂ ਵੱਡੇ ਘਰ ਹੋ ਸਾਰੇ ਮੂੰਹ ਚੋਂ ਮੱਛੀਆਂ ਚੱਕਦੇ ਹੋ ਤੁਸੀਂ ਤਾਂ।
ਨਹੀਂ ਚੱਲ ਕੋਈ ਨਹੀਂ, ਬਾਹਲਾ ਨਾ ਬੋਲ, ਮੈਂ ਤੈਨੂੰ ਭਜਾ ਵੀ ਦੇਊਂਗੀ, ਜਾ ਕੇ ਨਰਮਾ ਚੁਗ ਲਾ।
ਨੀ ਪੰਜਾਬ ਜੂ ਕੋਈ ਨਹੀਂ, ਮੈਂ ਤੈਨੂੰ ਦੱਸ ਦਿੰਦੀ ਆ, ਹੁਣ ਗਰੀਬਾਂ ਦੀ ਕੀਮਤ ਆ, ਅਮੀਰਾਂ ਦੀ ਕੋਈ ਕੀਮਤ ਨਹੀਂ। ਆਹ ਤੁਹਾਡੇ ਵਰਗਿਆਂ ਦਾ ਨਰਮਾ ਖੇਤ 'ਚ ਰੁਲ ਜੂਗਾ ਜੇ ਸਾਡੇ ਵਰਗੇ ਗਰੀਬਾਂ ਨੇ ਤੁਹਾਨੂੰ ਜਵਾਬ ਦੇਤਾ। ਲੈ ਮੈਂ ਤਾਂ ਵਗ ਜਾਣੀ ਹੈਗੀ, ਵਗ ਜੀ ਫਿਰ ਨਰਮਾ ਚੁੱਕਣ, ਮੈਨੂੰ ਕੀ ਹੈ, ਤੇਰੇ ਘਰ ਵਾਲਾ ਕਿ ਤੇਰੇ ਤੇ ਡੰਡਾ ਖੜਕਾਊਗਾ ਢੂਏ ਤੇ।
ਚੰਗਾ ਹੁਣ ਬਾਹਲਾ ਨਾ ਬੋਲੀ, ਚੱਲ ਜਾ ਵਗ ਜਾ ਚੰਗਾ, ਮੈਂ ਤੇਰੇ ਜਵਾਕ ਨੂੰ ਸਾਂਭ ਲੂੰ।
ਨੀ ਚੱਲ ਚੰਗਾ ਭੈਣੇ, ਜਾਨੀ। ਲਿਆ ਫਿਰ ਮੈਨੂੰ ਚਾਦਰਾ ਤਾਂ ਦੇ ਦੇ।
ਚਾਦਰ ਉੱਥੇ ਪਿਆ ਟਰੈਕਟਰ ਤੇ, ਲੈ ਜਾ ਜਾ ਕੇ।
ਆਹੋ, ਅਸੀਂ ਤਾਂ ਭੈਣੇ ਹੁਣ ਗਰੀਬ ਐ ਕਹਿੰਦੇ ਨੇ ਭਾਈ ਚਾਦਰੇ ਵੀ ਤੁਸੀਂ ਆਪਦੇ ਦਿਆ ਕਰੋ। ਨਾਲੇ ਮੇਰੀ ਗੱਲ ਸੁਣ ਲਾ, ਪੰਦਰਾਂ ਸੌ ਨੂੰ ਕੁਆਂਟਲ ਹੋਇਆ ਪਿਆ ਭੈਣੇ, ਫੇਰ ਮੇਰੇ ਨਾਲ ਰੌਲਾ ਪਾਉਂਦੀ ਫਿਰੇਂਗੀ। ਹੁਣ ਤਾਂ ਨਾਲੇ ਤੈਨੂੰ ਪਤਾ ਮੈਂ ਵੀ ਤੇਜ਼ ਹੋ ਗਈ, ਭੈੜੀ ਹੋ ਗਈ ਲੜਨ 'ਚ।
ਕੋਈ ਨਹੀਂ ਕੋਈ ਨਹੀਂ।
ਹਾਂ, ਉਹ ਤਾਂ ਸਹੇਲੀ ਸਹੇਲੀ ਸਹੇਲੀਆਂ ਤਾਂ ਭੈਣੇ ਪਾਉਂਦਾ ਹੁੰਦੀਆਂ ਜਦੋਂ ਕਿਸੇ ਦੀਆਂ ਨਾ ਚਾਰ ਚੁਗਲੀਆਂ ਕਰਨੀਆਂ ਹੁੰਦੀਆਂ ਲੱਗੀਆਂ।
ਪੰਦਰਾਂ ਸੌ ਕੁਆਂਟਲ ਨੂੰ ਕੀ ਆ, ਮੈਂ ਤੈਨੂੰ ਹਜ਼ਾਰ ਰੁਪਇਆ ਦਊਂਗੀ ਕੁਆਂਟਲ ਦਾ, ਚੁੱਪ ਕਰਕੇ ਨਰਮਾ ਚੁੱਕ ਲਾ।
ਖੜ੍ਹ ਜਾ।
ਬੂ ਮੈਂ ਮਰ ਜਾ ਸਾਰਾ।